ਪਰਦਿਆਂ ਦੇ ਪਿੱਛੇ ਕੀ ਕੁਝ ਹੋ ਰਿਹਾ ਹਜੇ ਪਤਾ ਨਹੀਂ ਲੱਗ ਰਿਹਾ ਸਹੀ ਤਰੀਕੇ ਨਾਲ, ਪਰ ਇਹ ਗੱਲ ਪੱਕੀ ਹੈ ਕਿ ਨਫਰੀ ਵਧਾ ਦਿੱਤੀ ਗਈ ਹੈ, ਵਾਟਰ ਕੈਨਨ ਮੁੜ ਤੋਂ ਮੰਗਾ ਲਏ ਗਏ ਨੇ। ਹਾਲਾਂਕਿ ਕਿਸਾਨ ਕਹਿ ਰਹੇ ਨੇ ਕਿ ਅਸੀਂ ਪੈਦਲ ਜਾਣਾ ਹੈ, ਪਰ ਹਰਿਆਣਾ ਪ੍ਰਸ਼ਾਸਨ ਮੁੜ ਉਹੀ ਦੁਹਰਾਉਣ ਦੀ ਕੋਸ਼ਿਸ਼ ਕਰ ਰਿਹਾ ਜੋ ਫਰਵਰੀ 'ਚ ਕੀਤਾ ਸੀ। ਜੀ
ਜੋ ਹੁਣ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਉਹਦੇ ਮੁਤਾਬਕ ਇਹ ਲੱਗ ਰਿਹਾ ਹੈ ਇੱਕ ਵਾਰ ਮੁੜ ਕੇ ਕਿਸਾਨ ਅਤੇ ਕੇਂਦਰ ਸਰਕਾਰ ਆਹਮਣੋ ਸਾਹਮਣੇ ਆ।
ਹੂੰ
ਕਿਸਾਨ ਇਹ ਆਖਦੇ ਹੈ ਕਿ ਹਰਿਆਣਾ ਪੁਰਅਮਨ ਵਸ ਰਿਹਾ ਹੈ, ਕੋਈ ਉੱਥੇ ਅਜਿਹੀ ਗੱਲ ਨਹੀਂ, ਧਾਰਾ ਇੱਕ ਸੌ ਚੁਤਾਲੀ ਲਾਉਣ ਦੀ ਕੀ ਜ਼ਰੂਰਤ ਹੈ। ਹੁਣ ਕਿਸਾਨਾਂ ਨੇ ਕਹਿਤਾ ਕਿ ਅਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਂਦੇ, ਅਸੀਂ ਪੈਦਲ ਜਾਵਾਂਗੇ, ਅਸੀਂ ਇਕੱਠੇ ਵੀ ਨਹੀਂ ਜਾਵਾਂਗੇ, ਅਸੀਂ ਜਥਿਆਂ ਦੇ ਰੂਪ ਵਿੱਚ ਜਾਵਾਂਗੇ। ਤਦ ਵੀ ਜਿਹੜਾ ਹੈਗਾ ਹਰਿਆਣਾ ਦੀ ਸਰਕਾਰ ਤੇ ਹਰਿਆਣਾ ਪੁਲਿਸ ਸਾਹਮਣੇ ਆ ਕੇ ਖੜੀ ਹੋ ਗਈ ਹੈ, ਦਫਾ ਇੱਕ ਸੌ ਚੁਤਾਲੀ ਲਗਾ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਬਿਹਾਈਂਡ ਨਿਊਜ਼, ਮੈਂ ਹਾਂ ਪ੍ਰਭ ਸਿੱਧੂ। ਕੁਝ ਅਹਿਮ ਵਿਸ਼ਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ, ਕਿਉਂਕਿ ਅੱਜ ਸਭ ਤੋਂ ਵੱਡਾ ਵਿਸ਼ਾ ਜਿਹੜਾ ਉਹ ਕਿਸਾਨੀ ਦਾ ਹੈ, ਕਿਉਂਕਿ ਅੱਜ ਪੰਜ ਤਰੀਕ ਹੈ ਤੇ ਕੱਲ ਛੇ ਦਸੰਬਰ ਨੂੰ ਕਿਸਾਨਾਂ ਨੇ ਕੂਚ ਕਰਨਾ ਹੈ ਦਿੱਲੀ ਦੇ ਵੱਲ। ਤੇ ਉਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਜੋ ਤਨਖਾਹ ਲੱਗੀ ਹੈ ਉਹ ਉਸ ਦੀਆਂ ਸੇਵਾਵਾਂ ਨਿਭਾ ਰਹੇ ਨੇ, ਤੇ ਹੋਰ ਕਈ ਸਿਆਸੀ ਮੁੱਦੇ ਨੇ, ਉਹਨਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰਦੇ ਹਾਂ। ਕਿਸਾਨ ਵੀ ਅੜ ਚੁੱਕੇ ਨੇ, ਕਹਿੰਦੇ ਦਿੱਲੀ ਪਹੁੰਚਣਾ ਹੈ, ਤੇ ਉਧਰ ਹਰਿਆਣਾ ਪ੍ਰਸ਼ਾਸਨ ਨੇ ਵੀ ਆਪਦੇ ਜਿਹੜਾ ਆ ਗਿਆ ਸਖਤੀ ਵਿਖਾਉਣੀ ਸ਼ੁਰੂ ਕਰ ਦਿੱਤੀ ਹੈ। ਇੱਕ ਟੈਂਟ ਪਰਦੇ ਲਗਾਏ ਗਏ ਨੇ, ਉਸ ਪਰਦਿਆਂ ਦੇ ਪਿੱਛੇ ਕੀ ਕੁਝ ਹੋ ਰਿਹਾ ਹਜੇ ਪਤਾ ਨਹੀਂ ਲੱਗ ਰਿਹਾ ਸਹੀ ਤਰੀਕੇ ਨਾਲ, ਪਰ ਇਹ ਗੱਲ ਪੱਕੀ ਹੈ ਕਿ ਨਫਰੀ ਵਧਾ ਦਿੱਤੀ ਗਈ ਹੈ, ਵਾਟਰ ਕੈਨਨ ਮੁੜ ਤੋਂ ਮੰਗਾ ਲਏ ਗਏ ਨੇ। ਹਾਲਾਂਕਿ ਕਿਸਾਨ ਕਹਿ ਰਹੇ ਨੇ ਕਿ ਅਸੀਂ ਪੈਦਲ ਜਾਣਾ ਹੈ, ਪਰ ਹਰਿਆਣਾ ਪ੍ਰਸ਼ਾਸਨ ਮੁੜ ਉਹੀ ਦੁਹਰਾਉਣ ਦੀ ਕੋਸ਼ਿਸ਼ ਕਰ ਰਿਹਾ ਜੋ ਫਰਵਰੀ 'ਚ ਕੀਤਾ ਸੀ। ਜੀ
ਪ੍ਰਭ, ਅਹਿਮ ਮਾਮਲਾ ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦਾ ਦਿੱਲੀ ਕੂਚ ਦੀ ਗੱਲ, ਛੇ ਦਸੰਬਰ ਕੋਈ ਅਚਾਨਕ ਨਹੀਂ ਐਲਾਨਿਆ ਗਿਆ, ਪਿਛਲੇ ਕਿੰਨੇ ਦਿਨਾਂ ਤੋਂ ਲਗਾਤਾਰ ਕਹਿ ਰਿਹਾ ਹੈ। ਇਸ ਤੋਂ ਪਹਿਲਾਂ ਜਿਹੜਾ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਕਿਸਾਨ ਮੰਗਾਂ ਨੂੰ ਲੈ ਕੇ ਉਹ ਮਰਨ ਵਰਤ ਤੇ ਬੈਠੇ ਹੈ। ਇਸ ਤੋਂ ਪਹਿਲਾਂ ਦੂਜੇ ਕਿਸਾਨ ਆਗੂ ਬੈਠੇ ਸੀ।
ਯਾਨੀ ਪਿਛਲੇ ਕਾਫੀ ਦਿਨਾਂ ਤੋਂ ਸਥਿਤੀ ਜਿਹੜੀ ਹੈਗੀ ਆ ਬਣੀ ਹੋਈ ਹੈ। ਔਰ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ, ਜਦੋਂ ਇਹ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਸੀ ਘੱਟੋ ਘੱਟ ਦਸ ਦਿਨ ਦਾ ਸਮਾਂ ਹੈ ਛੇ ਦਸੰਬਰ ਤੇ ਉਹਨਾਂ ਦੀ ਗੱਲਬਾਤ ਦੇ ਦਰਮਿਆਨ ਵੀ ਹੁਣ ਵੀ ਜੇ ਕੇਂਦਰ ਚਾਹੇ, ਹਰਿਆਣਾ ਸਰਕਾਰ ਚਾਹੇ ਤਾਂ ਦਖਲ ਦੇ ਕੇ ਗੱਲਬਾਤ ਦਾ ਰਾਹ ਖੁੱਲ੍ਹ ਸਕਦਾ, ਕਿਸਾਨ ਗੱਲਬਾਤ ਕਰਨ ਲਈ ਤਿਆਰ ਹੈ। ਪਰ ਜੋ ਹੁਣ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਉਹਦੇ ਮੁਤਾਬਕ ਇਹ ਲੱਗ ਰਿਹਾ ਹੈ ਕਿ ਇੱਕ ਵਾਰ ਮੁੜ ਕੇ ਕਿਸਾਨ ਅਤੇ ਕੇਂਦਰ ਸਰਕਾਰ ਆਹਮਣੋ ਸਾਹਮਣੇ। ਹਾਲਾਂਕਿ ਕੇਂਦਰ ਸਰਕਾਰ ਜਿਹੜੀ ਹੈਗੀ ਹੈ ਉਹ ਪਿਛੋਕੜ 'ਚ ਹੈ, ਪਿੱਛੇ ਹਰਿਆਣਾ ਸਰਕਾਰ ਨੂੰ ਹਰ ਵਾਰ ਅੱਗੇ ਕੀਤਾ ਜਾਂਦਾ ਹੈ। ਇਸ ਵਾਰ ਵੀ ਹਰਿਆਣਾ ਸਰਕਾਰ ਨੇ ਅਜੇ ਛੇ ਦਸੰਬਰ ਆਉਣੀ ਹੈ, ਉਹ ਤੋਂ ਪਹਿਲਾਂ ਹੀ ਜਿੱਦਾਂ ਤੁਸੀਂ ਕਹਿ ਰਹੇ ਹੋ ਤਿਆਰੀਆਂ ਆਰੰਭ, ਪੋਸਟਰ ਲਗਾ ਦਿੱਤੇ ਹੈ ਕਿ ਧਾਰਾ ਇੱਕ ਸੌ ਚੁਤਾਲੀ ਲਾਗੂ ਹੈ।
ਜੀ
ਸਰਵਣ ਸਿੰਘ ਪੰਧੇਰ ਦੇ ਨਾਂ ਤੇ ਉਚੇਚੇ ਤੌਰ ਤੇ ਪੋਸਟਰ ਜਿਹੜਾ ਨੋਟਿਸ ਕੱਢਿਆ ਗਿਆ ਕਿ ਤੁਸੀਂ ਜਿਹੜਾ ਦਫਾ ਇੱਕ ਸੌ ਚੁਤਾਲੀ ਦੇ ਚੱਲਦਿਆਂ ਇਕੱਠੇ ਹੋ ਕੇ ਨਹੀਂ ਆ ਸਕਦੇ। ਉਹਦੇ ਮੁਤਾਬਕ ਇਹ ਹੁੰਦਾ ਕਿ ਚਾਰ ਜਾਂ ਪੰਜ ਤੋਂ ਬਾਅਦ ਕੋਈ ਵੀ ਵਿਅਕਤੀ ਇਕੱਠੇ ਹੋ ਕੇ ਨਹੀਂ ਚੱਲ ਸਕਦਾ। ਅਮਨ ਕਾਨੂੰਨ ਦੀ ਸਥਿਤੀ ਨੂੰ ਬੜਾ ਭਾਰੀ ਖਤਰਾ ਕਿਹਾ ਜਾਂਦਾ ਹੈ।
ਹੂੰ
ਕਿਸਾਨ ਇਹ ਆਖਦੇ ਹੈ ਕਿ ਹਰਿਆਣਾ ਪੁਰਅਮਨ ਵਸ ਰਿਹਾ ਹੈ, ਕੋਈ ਉੱਥੇ ਅਜਿਹੀ ਗੱਲ ਨਹੀਂ, ਧਾਰਾ ਇੱਕ ਸੌ ਚੁਤਾਲੀ ਲਾਉਣ ਦੀ ਕੀ ਜ਼ਰੂਰਤ ਹੈ। ਕਿਸਾਨਾਂ ਨੂੰ ਪਹਿਲਾਂ ਕਿਹਾ ਗਿਆ ਕਿ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਜਾਂਦੇ ਹੋ, ਇਹ ਕਹਿੰਦੇ ਜਿਹੜਾ ਕਿ ਸੜਕ ਤੇ ਚੱਲਣ ਦਾ ਵਾਹਨ ਨਹੀਂ ਹੈ, ਇਸ ਕਰਕੇ ਤੁਹਾਨੂੰ ਰੋਕਿਆ ਜਾ ਰਿਹਾ। ਹੁਣ ਕਿਸਾਨਾਂ ਨੇ ਕਹਿਤਾ ਕਿ ਅਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਂਦੇ, ਅਸੀਂ ਪੈਦਲ ਜਾਵਾਂਗੇ, ਅਸੀਂ ਇਕੱਠੇ ਵੀ ਨਹੀਂ ਜਾਵਾਂਗੇ, ਅਸੀਂ ਜਥਿਆਂ ਦੇ ਰੂਪ ਵਿੱਚ ਜਾਵਾਂਗੇ। ਤਦ ਵੀ ਜਿਹੜਾ ਹੈਗਾ ਹਰਿਆਣਾ ਦੀ ਸਰਕਾਰ ਤੇ ਹਰਿਆਣਾ ਪੁਲਿਸ ਸਾਹਮਣੇ ਆ ਕੇ ਖੜੀ ਹੋ ਗਈ ਹੈ, ਦਫਾ ਇੱਕ ਸੌ ਚੁਤਾਲੀ ਲਗਾਤੀ ਹੈ, ਜਿੱਥੋਂ ਸੰਕੇਤ ਇਹ ਹੈ ਕਿ ਲੱਗਦਾ ਹੈ ਕਿ ਹੁਣ ਵੀ ਜਿਹੜਾ ਹੈਗਾ ਕਿਸਾਨਾਂ ਨੂੰ ਉੱਧਰ ਜਾਣ ਦੇ ਵਿੱਚ ਦਿੱਕਤ ਆ ਸਕਦੀ ਹੈ, ਮੁਸ਼ਕਲਾਂ ਖੜੀਆਂ ਕਰਨਗੇ। ਜਿੱਦਾਂ ਤੁਸੀਂ ਜ਼ਿਕਰ ਕੀਤਾ, ਦੇਖੋ ਸ਼ਾਇਦ ਤੇਰਾਂ ਫਰਵਰੀ ਸੀ ਵੀਹ ਸੌ ਚੌਵੀ, ਉਦੋਂ ਵੀ ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਤਾਕਤ ਦਾ ਇਸਤੇਮਾਲ ਕੀਤਾ ਗਿਆ, ਵੱਡੇ ਵੱਡੇ ਪੱਥਰ, ਟੋਏ, ਸਭ ਕੁਝ ਜੋ ਕੁਝ ਹਰਿਆਣਾ ਸਰਕਾਰ ਕਰ ਸਕਦੀ ਸੀ, ਅਥਰੂ ਗੈਸ ਦੇ ਗੋਲੇ, ਵੱਡੇ ਵੱਡੇ ਵਾਹਨ ਲਿਆ ਕੇ ਕੇ ਖੜੇ ਕੀਤੇ ਗਏ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦੇਣਾ। ਕਿਸਾਨ ਪਿਛਲੇ ਲੰਬੇ ਸਮੇਂ ਤੋਂ ਸਬਰ ਦਾ ਘੁੱਟ ਭਰ ਕੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਹੈ ਕਿ ਇੱਕ ਦਿਨ ਤਾਂ ਇਹ ਬਾਰਡਰ ਖੁੱਲੇਗਾ, ਅਸੀਂ ਪੁਰਅਮਨ ਢੰਗ ਨਾਲ।
ਜੀ
ਹੁਣ ਆਪਾਂ ਹਰ ਰੋਜ਼ ਇਸ ਮੁੱਦੇ ਦਾ ਗੱਲ ਕਰਦੇ ਹਾਂ, ਜ਼ਿਕਰ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਵੀ ਤਾਂ ਪੁਰਅਮਨ ਢੰਗ ਨਾਲ ਮਰਨ ਵਰਤ ਤੇ ਬੈਠੇ ਆ ਨਾ, ਕੋਈ ਵਾਇਲੈਂਸ ਦੀ ਗੱਲ ਨਹੀਂ ਹੈ।
ਜੀ
ਤੇ ਹੁਣ ਦੇਖੋ ਅਦਾਲਤਾਂ ਦੇ ਵਿੱਚ ਵੀ ਮਾਮਲੇ ਚੱਲਦੇ ਆ, ਕਮੇਟੀਆਂ ਬਣ ਗਈਆਂ, ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ ਔਰ ਜਿਹੜੀ ਅਦਾਲਤ ਹੈ ਉਹ ਵੀ ਕਿਸਾਨਾਂ ਨੂੰ ਕਹਿੰਦੀ ਸੀ ਕਿ ਤੁਸੀਂ ਦੇਖੋ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾ ਸਕਦੇ। ਹੁਣ ਉਹ ਕਹਿੰਦੇ ਜਨਾਬ ਅਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਂਦੇ, ਸਾਨੂੰ ਪੈਦਲ ਤਾਂ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਆਪਣਾ ਦੇਸ਼ ਹੋਵੇ, ਆਪਣੀ ਧਰਤੀ ਹੋਵੇ ਤੇ ਕਿਸਾਨਾਂ ਨੂੰ ਪੈਦਲ ਵੀ ਯਾਨੀ ਪੈਰ ਰੱਖਣ ਦਾ ਹਰਿਆਣਾ 'ਚ ਮੌਕਾ ਨਾ ਮਿਲੇ, ਇਜਾਜ਼ਤ ਨਾ ਮਿਲੇ, ਕਿਹੋ ਜਿਹਾ ਨਿਆਂ ਤੇ ਇਨਸਾਫ ਹੈ? ਫਿਰ ਕਿਸਾਨਾਂ ਨੂੰ ਵਾਰ-ਵਾਰ ਕੋਸਿਆ ਜਾਂਦਾ ਹੈ।
ਜੀ
ਜਦੋਂ ਆਪਾਂ ਗੱਲ ਕਰ ਰਹੇ ਤਾਂ ਐਨ ਇਸ ਮੌਕੇ ਦੇ ਉੱਤੇ ਵੀ ਪੰਜਾਬ ਦੇ ਪਟਿਆਲਾ ਰੇਂਜ ਦੇ ਸੀਨੀਅਰ ਪੁਲਿਸ ਅਧਿਕਾਰੀ, ਉਹਨਾਂ ਨੇ ਵੀ ਜਿਹੜੇ ਕਿਸਾਨ ਆ ਉਹਨਾਂ ਨਾਲ ਆ ਕੇ ਗੱਲਬਾਤ ਕੀਤੀ ਹੈ ਔਰ ਉਸ ਗੱਲਬਾਤ ਦਾ ਜੋ ਸਾਹਮਣੇ ਆਇਆ ਉਹਦੇ 'ਚ ਵੀ ਇਹੀ ਕਿਹਾ ਕਿਸਾਨ ਕਹਿੰਦੇ ਇਸ ਦਾ ਪੁਰਅਮਨ ਢੰਗ ਦੇ ਨਾਲ ਦਿੱਲੀ ਕੂਚ ਕਰਨਾ ਚਾਹੁੰਦੇ ਹਾਂ, ਹਰਿਆਣਾ ਨਾਲ ਤਾਂ ਸਾਡਾ ਕੋਈ ਲੈਣਾ ਦੇਣਾ ਨਹੀਂ, ਕੇਂਦਰ ਨਾਲ ਸਾਡੀਆਂ ਜੁੜੀਆਂ ਹੋਈਆਂ ਮੰਗਾਂ, ਕੇਂਦਰ ਨੂੰ ਜਾ ਕੇ ਅਸੀਂ ਆਪਣੀਆਂ ਮੰਗਾਂ ਦੱਸਣੀਆਂ ਚਾਹੁੰਦੇ ਹਾਂ ਕਿ ਆਹ ਮੰਗਾਂ ਜਿਹਨਾਂ ਤੇ ਸਾਡੀ ਭਰਪਾਈ ਕੀਤੀ ਜਾਵੇ। ਕੇਂਦਰ ਪਹਿਲਾਂ ਕਹਿੰਦਾ ਰਿਹਾ ਕਿ ਮੰਗਾਂ ਮੰਨੀਆਂ ਜਾਣਗੀਆਂ, ਔਰ ਪੁਲਿਸ ਦਾ ਕਹਿਣਾ ਕਿ ਉਹਨਾਂ ਨੇ ਇਹ ਵੀ ਭਰੋਸਾ ਦਿੱਤਾ ਹੈ ਕਿ ਅਸੀਂ ਕੋਈ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਵਾਂਗੇ, ਕੋਈ ਇੱਦਾਂ ਦੀ ਵਾਇਲੈਂਸ ਵਾਲੀ ਗੱਲ ਕਰਾਂਗੇ ਨਹੀਂ। ਔਰ ਇਹ ਵੀ ਕਿਹਾ, ਮੈਂ ਸਰਵਣ ਸਿੰਘ ਪੰਧੇਰ ਨੂੰ ਸੁਣਿਆ, ਇਹ ਕਹਿੰਦੇ ਸੜਕ ਤੋਂ ਪਾਸੇ ਅਸੀਂ ਜਾਵਾਂਗੇ ਨਹੀਂ। ਦੂਜੇ ਪਾਸੇ ਜੇ ਹਰਿਆਣਾ ਦੇ ਮਾਹੌਲ ਦੀ ਗੱਲ ਕਰ ਲਈਏ ਤਾਂ ਖਾਪ ਪੰਚਾਇਤਾਂ ਨੇ ਇੱਕ ਦਿਨ ਪਹਿਲਾਂ ਬਕਾਇਦਾ ਮੀਟਿੰਗ ਕਰਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਕਿਸਾਨ ਅੰਦੋਲਨ ਦੀ ਹਮਾਇਤ ਕੀਤੀ ਹੈ।
ਜੀ।
ਖਾਪ ਪੰਚਾਇਤਾਂ ਨੇ ਕਿਹਾ ਕਿ ਕਿਸਾਨਾਂ ਨੂੰ ਜਾਣ ਦੇਣਾ ਚਾਹੀਦਾ ਹੈ ਪੁਰਅਮਨ ਢੰਗ ਨਾਲ। ਹਾਂ, ਇੰਨੀ ਗੱਲ ਜ਼ਰੂਰ ਉਹਨਾਂ ਨੇ ਕਹੀ ਹੈ ਕਿ ਕਿਸਾਨਾਂ ਨੂੰ ਪੁਰਅਮਨ ਜਾਣਾ ਚਾਹੀਦਾ, ਉਹ ਪੁਰਅਮਨ ਜਾਣ ਦੀ ਗੱਲ ਤਾਂ ਹੋ ਹੀ ਗਈ ਹੈ। ਸੋ ਖਾਪ ਪੰਚਾਇਤਾਂ ਵੀ ਜਿਹੜੀਆਂ ਹੈਗੀਆਂ ਕਿਸਾਨ ਅੰਦੋਲਨ ਦੀ ਹਮਾਇਤ ਦੇ ਨਾਲ ਖੜੀਆਂ। ਹਰਿਆਣਾ ਦਾ ਜਿਹੜਾ ਆਮ ਆਵਾਮ ਹੈ, ਆਮ ਲੋਕ ਹੈ, ਉਹ ਵੀ ਜਿਹੜਾ ਹੈਗਾ ਕਿਸਾਨ ਅੰਦੋਲਨ ਦੇ ਨਾਲ ਖੜਿਆ। ਫਿਰ ਦਫਾ ਇੱਕ ਸੌ ਚੁਤਾਲੀ ਸਰਕਾਰਾਂ ਨੂੰ ਖਦਸ਼ਾ ਹੋਏਗਾ ਨਾ, ਸਰਕਾਰਾਂ ਨੂੰ ਡਰ ਹੋਏਗਾ ਕਿ ਕਿਸਾਨ ਆਪਣੀਆਂ ਮੰਗਾਂ ਲਈ ਕਿਉਂ ਜਾ ਰਿਹਾ।
ਹੂੰ
ਸੋ ਐਨ ਇਸ ਮੌਕੇ ਤੇ ਜਦੋਂ ਛੇ ਦਸੰਬਰ ਹੁਣ ਬੂਹੇ ਤੇ ਹੈ, ਅੱਜ ਆਪਾਂ ਪੰਜ ਨੂੰ ਗੱਲ ਕਰ ਰਹੇ ਹਾਂ ਤੇ ਭਲਕੇ ਕੁਝ ਘੰਟਿਆਂ ਬਾਅਦ ਛੇ ਦਸੰਬਰ ਕਿਸਾਨ ਤਿਆਰੀ ਕਰ ਰਿਹਾ ਪਿਛਲੇ ਕਈ ਦਿਨ ਤੋਂ ਲਗਾਤਾਰ ਮਾਰਚ ਕਰਨ ਦੀ, ਕੂਚ ਕਰਨ ਦੀ।
ਜੀ
ਤੇ ਦੂਜੇ ਪਾਸੇ ਹੁਣ ਹਰਿਆਣਾ ਨੇ ਐਨ ਮੌਕੇ ਜਾ ਕੇ ਕਹਿਤਾ ਕਿ ਦਫਾ ਇੱਕ ਸੌ ਚੁਤਾਲੀ ਹੈ, ਨਹੀਂ ਜਾਇਆ ਜਾ ਸਕਦਾ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੁਣ ਸਥਿਤੀ ਕੌਣ ਵਿਗਾੜ ਰਿਹਾ। ਨਾ ਤੁਸੀਂ ਅਦਾਲਤਾਂ ਦੇ ਫੈਸਲਿਆਂ ਨੂੰ ਮੰਨਦੀ ਹੈ ਸਰਕਾਰ, ਨਾ ਖਾਪ ਪੰਚਾਇਤਾਂ ਦੀ ਗੱਲ ਮੰਨਦੀ ਹੈ, ਨਾ ਕਿਸਾਨਾਂ ਦੀ ਗੱਲ ਮੰਨਦੀ ਹੈ।
ਜੀ
ਇਹ ਫਿਰ ਕਿਹੋ ਜਿਹਾ ਨਿਆਂ ਤੇ ਇਨਸਾਫ ਹੋਇਆ? ਫਿਰ ਬਦਨਾਮ ਕਿਸਾਨਾਂ ਨੂੰ ਕੀਤਾ ਜਾਂਦਾ ਕਿ ਕਿਸਾਨ ਜੀ ਆਪਣੇ ਹੱਥ 'ਚ ਅਮਨ ਕਾਨੂੰਨ ਲੈਂਦੇ ਆ ਜੀ, ਕਿਸਾਨ ਸਥਿਤੀ ਵਿਗਾੜਦੇ ਆ ਜੀ। ਕਿਸਾਨਾਂ ਪਿਛਲੇ ਦਿਨਾਂ 'ਚ ਲਗਾਤਾਰ ਕਿਸਾਨਾਂ ਨੂੰ ਇਸ ਗੱਲ ਲਈ ਬਦਨਾਮ ਕੀਤਾ ਗਿਆ ਕਿ ਜਿਹੜਾ ਬਾਰਡਰ ਮੈਂ ਦੇਖ ਰਿਹਾ ਸੀ ਕਿ ਕਈ ਵੱਡੇ ਵੱਡੇ ਅਖਬਾਰਾਂ ਨੇ ਸੰਪਾਦਕੀ ਵੀ ਲਿਖੇ ਕਿ ਜੀ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਖਨੌਰੀ ਤੇ ਸ਼ੰਭੂ ਬਾਰਡਰ ਦੇ ਜਿਹੜਾ ਹੈਗਾ ਬੰਦ ਹੋਣ ਦੇ ਨਾਲ। ਹੁਣ ਬਾਰਡਰ ਬੰਦ ਕਰਨ ਕਿਹਨੇ ਕੀਤਾ, ਇਹਦੀ ਕੋਈ ਸਾਫ਼ ਤੌਰ ਤੇ ਗੱਲ ਨਹੀਂ ਕਰਦਾ ਕਿ ਬੰਦ ਤਾਂ ਹਰਿਆਣਾ ਨੇ ਕੀਤਾ, ਕਿਸਾਨਾਂ ਦੇ ਸਿਰ ਕਿਉਂ ਆਪਾਂ ਭਾਂਡਾ ਭੰਨਦੇ ਹਾਂ।
ਜੀ।
ਹੁਣ ਤਾਂ ਕਿਸਾਨਾਂ ਨੇ ਕਹਿਤਾ ਸੀ ਨਾ ਟਰੈਕਟਰ ਲੈ ਕੇ ਜਾਈਏ, ਨਾ ਟਰਾਲੀਆਂ ਲੈ ਕੇ ਜਾਈਏ, ਨਾ ਅਸੀਂ ਸੜਕ ਤੋਂ ਪਾਸੇ ਇੱਧਰ ਉੱਧਰ ਕਿਤੇ ਜਾਈਏ, ਤੇ ਫਿਰ ਕਿਉਂ ਨਹੀਂ ਜਾਣ ਦਿੱਤਾ? ਜੇ ਕੱਲ੍ਹ ਨੂੰ ਵੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਫੇਰ ਬੰਦ ਹੁੰਦੇ ਹੈ, ਜਾਣੀ ਉਸ ਤੇ ਫੇਰ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ, ਤੇ ਕੌਣ ਹੈ ਜ਼ਿੰਮੇਵਾਰ? ਐਨ ਇਸ ਮੌਕੇ ਦੇ ਉੱਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਫੇਰ ਮੈਦਾਨ 'ਚ ਹੈ।
ਜੀ
ਉਹ ਕਹਿ ਰਿਹਾ ਦੇਖੋ ਜੀ ਕੇਂਦਰ ਦਾ ਗੱਲਬਾਤ ਕਰਨ ਲਈ ਤਿਆਰ ਹੈ, ਗੱਲ ਕਿਹਦੇ ਨਾਲ ਕੀਤੀ ਜਾਵੇ? ਜਾਣੀ ਕਿੰਨੀ ਅਣਜਾਣਪੁਣੇ 'ਚ ਕੇਂਦਰ ਦੇ ਮੰਤਰੀ ਗੱਲ ਕਹਿ ਰਿਹਾ ਹੈ। ਜਦੋਂ ਜੇ ਗੱਲ ਕਰਨੀ ਹੋਵੇ ਤਾਂ ਸਰਕਾਰਾਂ ਨੂੰ ਨਹੀਂ ਪਤਾ ਕਿ ਕਿਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਕਿਸਾਨ ਕਹਿੰਦੇ ਆ ਕਿ ਇਹਦੇ ਨਾਲ ਗੱਲ ਕਰੋ ਤੇ ਇਹਦੇ ਨਾਲ ਨਾ ਕਰੋ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਹੈ, ਇੱਕ ਦੂਜੇ ਨੂੰ ਰਾਜਸੀ ਕਿਹਾ ਜਾਂਦਾ ਹੈ। ਜਿਹੜਾ ਗੈਰ ਰਾਜਸੀ ਹੈ ਉਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠਾ ਹੈ, ਤੁਸੀਂ ਉਸ ਨੂੰ ਗੱਲਬਾਤ ਲਈ ਬੁਲਾ ਲਓ। ਜੇ ਤਾਂ ਦੂਜੇ ਕਹਿਣ ਕਿ ਇਹਨਾਂ ਨੂੰ ਕਿਉਂ ਬੁਲਾਇਆ, ਅਸੀਂ ਇਹਨਾਂ ਦੀ ਗੱਲ ਨਹੀਂ ਮੰਨਣੀ। ਜੇ ਸਰਕਾਰ ਨੂੰ, ਕੇਂਦਰ ਨੂੰ ਇਹ ਲੱਗਦਾ ਹੈ ਕਿ ਇੱਕ ਧਿਰ ਨੂੰ ਨਹੀਂ ਬੁਲਾਉਣਾ, ਫਿਰ ਦੋਨਾਂ ਨੂੰ ਬੁਲਾ ਲਓ। ਪਹਿਲਾਂ ਬੱਤੀ ਕਿਸਾਨ ਜਥੇਬੰਦੀਆਂ ਦਿੱਲੀ ਬਾਰਡਰ ਤੇ ਬੁਲਾਈਆਂ ਸੀ, ਗੱਲਬਾਤ ਹੋਈ ਸੀ ਨਾ, ਹੁਣ ਵੀ ਹੋ ਸਕਦੀ ਹੈ।
ਰਵਨੀਤ ਬਿੱਟੂ ਬਜਾਏ ਇਸ ਦੇ ਕੇ ਸਵਾਲ ਕਰਨਾ, ਰਵਨੀਤ ਬਿੱਟੂ ਨੂੰ ਚਾਹੀਦਾ ਕਿ ਕਿਸਾਨ ਅੰਦੋਲਨ ਦੇ ਲਈ ਆਗੂ ਉਹਨਾਂ ਦੋਨਾਂ ਧਿਰਾਂ ਨਾਲ ਗੱਲ ਕਰ ਲਓ, ਕੋਈ ਲੈ ਕੇ ਮੈਂ ਇਸ ਜਥੇ ਨੂੰ ਨਾਲ ਲੈ ਕੇ ਆਉਣਾ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। ਜਿਹਦਾ ਕਿਸਾਨ ਜਾਣ ਤੋਂ ਇਨਕਾਰੀ ਹੋਣ, ਨਾ ਕਰਨਾ ਜਾਂ ਗੱਲਬਾਤ ਡਾਇਲਾਗ ਤੋਂ ਇਨਕਾਰ ਕਰਨ, ਤਾਂ ਫਿਰ ਤਾਂ ਕਿਹਾ ਜਾ ਸਕਦਾ। ਜਾਣੀ ਆਏ ਦਿਨ ਕੋਈ ਨਾ ਕੋਈ ਨਵੀਂ ਕਥਿਤ ਜਿਹੜੀ ਹੈਗੀ, ਨਵਾਂ ਇੱਦਾਂ ਦਾ ਕੋਈ ਨਾ ਕੋਈ ਪੇਚ ਫਸਾਇਆ ਜਾਂਦਾ ਹੈ। ਇੰਨੇ ਦਿਨ ਤਾਂ ਛੇ ਦਸੰਬਰ ਛੇ ਦਸੰਬਰ ਕਿਸਾਨ ਰੌਲਾ ਪਾਉਂਦੇ ਰਹੇ ਕਿ ਅਸੀਂ ਜਾਣਾ ਹੈ, ਪੁਰਅਮਨ ਜਾਣਾ ਹੈ। ਹੁਣ ਜਦੋਂ ਛੇ ਦਸੰਬਰ ਆ ਗਿਆ ਤਾਂ ਹੁਣ ਕੇਂਦਰ ਵੱਲੋਂ ਕਿਹਾ ਜਾਣ ਲੱਗਾ ਜੀ ਗੱਲ ਕਿਹਦੇ ਨਾਲ ਕਰੀਏ। ਜਾਣੀ ਅਜੇ ਤੱਕ ਜਿਹੜਾ ਕਿ ਐਡਾ ਲੰਬਾ ਕਿਸਾਨ ਅੰਦੋਲਨ ਚੱਲ ਗਿਆ, ਕਿਸਾਨ ਆਗੂ ਵੀ ਹੈ, ਕਿਹੜੀਆਂ ਤਰ੍ਹਾਂ ਦੇ ਆਗੂ ਹੈ, ਸਰਕਾਰ ਕੋਲੇ ਲਿਸਟ ਹੈ, ਸਰਕਾਰ ਕੋਲੇ ਮੋਬਾਈਲ ਨੰਬਰ ਹੈ, ਸਾਰਾ ਸਿਸਟਮ ਹੈ, ਤੇ ਸਰਕਾਰ ਕਹਿੰਦੀ ਸਾਨੂੰ ਪਤਾ ਹੀ ਨਹੀਂ ਗੱਲਬਾਤ ਕਰਨ ਦੀ, ਗੱਲਬਾਤ ਕਿਹਦੇ ਨਾਲ ਕੀਤੀ ਜਾਏ।
ਜੀ
ਸੋ ਇੱਥੋਂ ਲੱਗਦਾ ਕਿ ਇਹ ਇਨਕਾਰ ਕਰਨ ਦਾ ਇੱਕ ਢੰਗ ਤਰੀਕਾ ਜਿਹੜਾ ਵਾਜਬ ਨਹੀਂ ਹੈ।
ਬਿਲਕੁਲ
ਕਿਸਾਨਾਂ ਨੂੰ ਕਿਉਂ ਇਸ ਕਦਰ ਖੱਜਲ ਖੁਆਰ ਕੀਤਾ ਜਾ ਰਿਹਾ? ਉਹਨਾਂ ਦੀਆਂ ਗੱਲਾਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਜੇ ਨਹੀਂ ਮੰਨੀਆਂ ਤਾਂ ਫਿਰ ਘੱਟੋ ਘੱਟ ਉਹਨਾਂ ਨੂੰ ਰੋਸ ਪ੍ਰਗਟ ਕਰਨ ਦਾ ਅਧਿਕਾਰ ਤਾਂ ਹੋਣਾ ਚਾਹੀਦਾ ਨਾ। ਅਦਾਲਤਾਂ ਕਹਿੰਦੀਆਂ ਕਿ ਪੁਰਅਮਨ ਢੰਗ ਨਾਲ ਜਾਓ, ਅਦਾਲਤਾਂ ਕਹਿੰਦੀਆਂ ਕਿ ਟਰੈਕਟਰ ਟਰਾਲੀਆਂ ਲੈ ਕੇ ਨਾ ਜਾਓ, ਉਹ ਸਾਰਾ ਕੁਝ ਕਿਸਾਨ ਕਰਨ ਲਈ ਤਿਆਰ ਹੈ, ਮੰਨ ਰਹੇ ਹੈ।
ਜੀ
ਇਹਦੇ ਬਾਵਜੂਦ ਇੱਕ ਨਵਾਂ ਬਖੇੜਾ ਮੌਕੇ ਦੇ ਉੱਤੇ ਲਿਆ ਕੇ ਹਰਿਆਣਾ ਸਰਕਾਰ ਵੱਲੋਂ ਖੜਾ ਕੀਤਾ ਗਿਆ, ਜਿਹਦੇ ਨਾਲ ਲੱਗਦਾ ਹੈ ਕਿ ਨਵੇਂ ਸਿਰੇ ਤੋਂ ਦੁਬਾਰਾ ਸਥਿਤੀ ਜਿਹੜੀ ਉਲਝਣ ਵਾਲੀ, ਟਕਰਾਅ ਵਾਲੀ ਬਣਦੀ ਨਜ਼ਰ ਆ ਰਹੀ ਹੈ। ਜੀ ਪ੍ਰਭ।
ਜੀ ਬਿਲਕੁਲ। ਸੋ ਅੱਜ ਪਟਿਆਲਾ ਰੇਂਜ ਦੇ ਜੋ ਡੀਆਈਜੀ ਨੇ ਸਿੱਧੂ, ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਕਿਸਾਨਾਂ ਦੀ ਮੀਟਿੰਗ ਹੋਈ ਹੈ ਤੇ ਕਿਸਾਨਾਂ ਨੇ ਕਲੀਅਰ ਕੀਤਾ ਹੈ ਕਿ ਕਿਸੇ ਤਰੀਕੇ ਦੀ ਕਾਨੂੰਨ ਵਿਵਸਥਾ ਨੂੰ ਅਸੀਂ ਨਹੀਂ ਖਰਾਬ ਕਰਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਪੈਦਲ ਕੂਚ ਕਰਾਂਗੇ, ਪਰ ਖਨੌਰੀ ਬਾਰਡਰ ਤੋਂ ਕਿਸੇ ਤਰੀਕੇ ਦਾ ਕੂਚ ਨਹੀਂ ਹੋ ਰਿਹਾ। ਸਿੱਧੂ ਸਾਹਿਬ, ਇਹ ਪਲਾਨ ਸਿਰਫ ਤੇ ਸਿਰਫ ਸ਼ੰਭੂ ਬਾਰਡਰ ਦਾ ਹੈ। ਤੁਹਾਡੀ ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਹੋਈ ਹੈ ਕਿ ਕਿਸ ਤਰ੍ਹਾਂ ਦਾ ਪਲਾਨ ਜਿਹੜਾ ਆਉਣ ਵਾਲੇ ਸਮੇਂ 'ਚ ਇਸ ਨੂੰ ਲੈ ਕੇ ਬਣਾ ਰਹੇ ਨੇ?
ਦੇਖੋ, ਜੋ ਉਹਨਾਂ ਨੇ ਸਾਰਾ ਤੌਰ ਤੇ ਮੀਡੀਆ 'ਚ ਲਿਆਂਦਾ ਉਹ ਤਾਂ ਇਹ ਹੈ ਕਿ ਪੁਰਅਮਨ ਜਾਣਗੇ, ਪੀਸਫੁਲ ਢੰਗ ਨਾਲ ਜਾਣਗੇ, ਕਿਸੇ ਤਰ੍ਹਾਂ ਟਕਰਾਅ ਦੀ ਸਥਿਤੀ 'ਚ ਨਹੀਂ ਜਾਣਗੇ। ਹੁਣ ਹਰਿਆਣਾ ਸਰਕਾਰ ਇਹ ਕਹਿ ਰਹੀ ਹੈ ਕਿ ਜੀ ਤੁਸੀਂ ਜਿਹੜਾ ਦਿੱਲੀ ਪੁਲਿਸ ਹੈ ਉਹਦੇ ਕੋਲੋਂ ਪਰਮਿਸ਼ਨ ਲੈ ਲਈ ਹੈ।
ਹੂੰ
ਹੁਣ ਦਿੱਲੀ ਪੁਲਿਸ ਦੀ ਪਰਮਿਸ਼ਨ ਤਾਂ ਜਿਹੜਾ ਹੈਗਾ ਹਿਮਾਲਿਆ ਤੇ ਚੜ੍ਹਨ ਵਾਲੀ ਗੱਲ ਹੈ, ਇਹ ਤਾਂ ਦਿੱਲੀ ਪੁਲਿਸ ਨੇ ਦੇਣੀ ਹੈ ਨਾ ਪਰਮਿਸ਼ਨ।
ਹਾਂਜੀ
ਜਗਜੀਤ ਡੱਲੇਵਾਲ ਮਰਨ ਵਰਤੇ ਬੈਠੇ ਹੈ, ਦੂਜੇ ਪਾਸੇ ਸਰਵਣ ਸਿੰਘ ਪੰਧੇਰ ਆਏ ਦਿਨ ਇਹ ਗੱਲ ਕਹਿੰਦੇ ਕਿ ਅਸੀਂ ਤਾਂ ਪੁਰਅਮਨ ਢੰਗ ਨਾਲ ਪੈਦਲ ਕੂਚ ਕਰਨਾ, ਪੈਦਲ ਮਾਰਚ ਕਰਨਾ, ਕਿਸੇ ਕਿਸਮ ਦਾ ਟਕਰਾਅ ਨਹੀਂ ਕਰਨਾ। ਹੁਣ ਕੱਲ੍ਹ ਕਿਹੋ ਜਿਹੀ ਸਥਿਤੀ ਬਣੇਗੀ, ਕਿਸਾਨ ਜਿਹੜਾ ਹੈਗਾ ਲਗਾਤਾਰ ਆਪਣੀਆਂ ਮੀਟਿੰਗਾਂ ਕਰ ਰਿਹਾ, ਜਾਇਜ਼ਾ ਲੈ ਰਿਹਾ, ਮੌਕੇ ਮੁਤਾਬਕ ਫੈਸਲਾ ਲਿਆ ਜਾਏਗਾ ਕਿਸਾਨਾਂ ਵੱਲੋਂ। ਪਰ ਬਿਲਕੁਲ ਹੀ ਮੰਦਭਾਗੀ ਗੱਲ ਹੈ ਕਿ ਐਨ ਮੌਕੇ ਤੇ ਆ ਕੇ ਕਿਸਾਨਾਂ ਦੇ ਲਈ ਦੁਵਿਧਾ ਜਾਂ ਟਕਰਾਅ ਵਾਲੀ ਸਥਿਤੀ ਪੈਦਾ ਕਰ ਰਹੀ ਹੈ। ਸਾਫ਼ ਤੌਰ ਤੇ ਕਿ ਹਰਿਆਣਾ ਸਰਕਾਰ ਹੈ ਔਰ ਕੇਂਦਰ ਸਰਕਾਰ ਇਸ ਮਾਮਲੇ ਤੇ ਚੁੱਪ ਧਾਰੀ ਬੈਠੀ ਹੈ।
ਜੀ।
ਰਵਨੀਤ ਬਿੱਟੂ ਨੇ ਬਿਆਨ ਦੇ ਰਹੇ ਗੱਲਬਾਤ ਕਰਨ ਲਈ ਤਿਆਰ ਹੈ। ਗੱਲ ਇਹਦੇ ਨਾਲ ਨਹੀਂ ਨਾ ਹੁੰਦੀ ਕਿ ਮੀਡੀਆ 'ਚ ਬਿਆਨ ਦਿੱਤਾ ਤੇ ਗੱਲਬਾਤ ਕਰਨ ਲਈ ਤਿਆਰ ਹੈ, ਫਿਰ ਅੱਗੇ ਵਧੋ।
ਜੀ ਜੀ
ਕਿਸਾਨਾਂ ਨਾਲ ਗੱਲ ਕਰੋ, ਕਿਸਾਨ ਤਾਂ ਗੱਲਬਾਤ ਕਰਨੀ ਚਾਹੁੰਦੇ ਆ। ਸੋ ਕਿਸਾਨ ਜਿਹੜਾ ਹੈਗਾ ਉਹਨਾਂ ਨੇ ਤਾਂ ਪ੍ਰੋਗਰਾਮ ਤੈਅ ਕੀਤਾ ਹੋਇਆ ਜਾਣਾ ਹੈ, ਪਰ ਜਾਣਾ ਕਿਸ ਤਰ੍ਹਾਂ ਉਹਦੇ ਬਾਰੇ ਮੀਟਿੰਗਾਂ ਉਹਨਾਂ ਦੀਆਂ ਵਿਚਾਰਾਂ ਜਿਹੜੀਆਂ ਹੈਗੀਆਂ ਪੁਲਿਸ ਅਧਿਕਾਰੀਆਂ ਨਾਲ ਵੀ ਚੱਲ ਰਹੀਆਂ, ਕੇਂਦਰ ਨੂੰ ਵੀ ਉਹਨਾਂ ਨੇ ਲਿਖ ਕੇ ਪਾਇਆ ਹੋਇਆ, ਪੁਲਿਸ ਪ੍ਰਸ਼ਾਸਨ ਨੂੰ ਵੀ ਲਿਖਿਆ ਹੋਇਆ।
ਜੀ
ਹੁਣ ਜੇ ਨਹੀਂ ਕੋਈ ਰਾਹ ਨਿਕਲੇਗਾ, ਟਕਰਾਅ ਦੀ ਸਥਿਤੀ ਬਣੇਗੀ, ਤਾਂ ਜ਼ਾਹਰਾ ਤੌਰ ਤੇ ਜਿਹੜਾ ਨਜ਼ਰ ਆ ਰਿਹਾ ਉਹਦੇ ਲਈ ਸਿੱਧੇ ਤੌਰ ਤੇ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਜ਼ਿੰਮੇਵਾਰ ਹੋਏਗੀ। ਪਰ ਸਥਿਤੀ ਜਿਹੜੀ ਬਾਰਡਰ ਤੇ ਸ਼ੰਭੂ ਤੇ ਖਨੌਰੀ ਬਾਰਡਰ ਦੀ ਆਪਾਂ ਗੱਲ ਕਰਦੇ ਹਾਂ, ਦੋਨਾਂ ਬਾਰਡਰਾਂ ਦੇ ਉੱਤੇ ਲੈ ਕੇ ਕੋਈ ਦੋਨਾਂ ਕਿਸਾਨ ਜਥੇਬੰਦੀ ਦੇ ਆਗੂ ਉਹਨਾਂ ਧਿਰਾਂ ਦੇ ਵਿੱਚ ਬੈਠੇ ਆ, ਟਕਰਾਅ ਵਾਲੀ ਸਥਿਤੀ, ਤਣਾਅ ਵਾਲੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ।
ਜੀ ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਮਾਨਸਾ ਦੀ। ਮਾਨਸਾ ਦੇ ਕੋਲ ਇੱਕ ਪਿੰਡ ਦੇ ਵਿੱਚ ਕਾਫੀ ਤਕਰਾਰ ਹੈ ਜਿਹੜਾ ਉਹ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਕਾਰ ਹੋਇਆ ਤੇ ਖਬਰ ਇਹ ਵੀ ਮਿਲੀ ਹੈ ਕਿ ਤਿੰਨ ਐਸਐਚਓ ਉੱਥੇ ਜ਼ਖਮੀ ਹੋਏ ਨੇ, ਕਈ ਕਿਸਾਨਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ ਤੇ ਇੱਕ ਪਾਈਪਲਾਈਨ ਨੂੰ ਲੈ ਕੇ ਰੌਲਾ ਚੱਲ ਰਿਹਾ ਹੈ। ਕਿਸ ਤਰ੍ਹਾਂ ਦੀ ਜਾਣਕਾਰੀ ਹੈ ਇਸ ਬਾਬਤ ਜੀ?
ਦੇਖੋ, ਮਾਨਸਾ ਦਾ ਪਿੰਡ ਹੈ ਪਿੰਡ ਲੇਲੇ ਵਾਲਾ, ਉਹ ਪਿੰਡ ਦੇ ਜਿਹੜਾ ਹੈਗਾ ਜ਼ਮੀਨ ਤੋਂ ਦੀ ਜਿਹੜੀ ਗੈਸ ਪਾਈਪਲਾਈਨ ਜਿਹੜੀ ਗੁਜਰਾਤ ਤੋਂ ਚੱਲੀ ਵੀ ਹੈ ਜੰਮੂ ਤੱਕ ਜਾਣੀ ਹੈ, ਗੈਸ ਪਾਈਪਲਾਈਨ ਜਿਹੜੀ ਹੈਗੀ ਨਿਕਲਣੀ ਹੈ।
ਜੀ
ਕਿਸਾਨ ਕੀ ਕਹਿ ਰਿਹਾ? ਕਿਸਾਨ ਕਹਿ ਰਿਹਾ ਕਿ ਸਾਡੀ ਜੇ ਜ਼ਮੀਨ ਲੈਣੀ ਹੈ ਤਾਂ ਉਹਦੇ ਵਾਜਬ ਜਿਹੜੇ ਕੀਮਤਾਂ ਤਾਂ ਸਾਨੂੰ ਮੁਹੱਈਆ ਕੀਤਾ ਜਾਣਾ, ਵਾਜਬ ਦਰਾਂ ਦੇ ਉੱਤੇ ਜ਼ਮੀਨ ਦੇਣ ਲਈ ਤਿਆਰ ਹੈ।
ਹੂੰ
ਸਰਕਾਰ ਜਿਹੜੀ ਹੈਗੀ ਆਪਣੇ ਧੱਕੇ ਨਾਲ ਜੋ ਉਹਨਾਂ ਦਾ ਸਿਸਟਮ ਹੈ ਉਹਦੇ ਮੁਤਾਬਕ ਜ਼ਮੀਨ ਜਿਹੜੀ ਅਕਵਾਇਰ ਕਰ ਰਿਹਾ ਹੈ। ਇਹ ਹੁਣ ਟਕਰਾਅ ਵਾਲੀ ਸਥਿਤੀ ਲਗਾਤਾਰ ਬਣੀ ਹੋਈ ਹੈ, ਪਿਛਲੇ ਕਈ ਦਿਨਾਂ ਤੋਂ ਬਣੀ ਹੋਈ ਹੈ। ਰਾਤ ਫੇਰ ਇਸ ਮਾਮਲੇ ਨੂੰ ਲੈ ਕੇ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਝੜਪ ਹੋਈ। ਹੁਣ ਉੱਥੇ ਕਿਸਾਨ ਵੀ ਜਿਹੜਾ ਹੈਗਾ ਜ਼ਖਮੀ ਹੋਏ, ਕਿਸਾਨਾਂ ਨੂੰ ਕਈਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਿੱਦਾਂ ਮੀਡੀਆ ਤੇ ਰਿਪੋਰਟਾਂ ਕਿ ਹੋ ਸਕਦਾ ਕੁਝ ਪੁਲਿਸ ਕਰਮਚਾਰੀਆਂ ਨੂੰ ਵੀ ਚੋਟਾਂ ਆਈਆਂ। ਹੁਣ ਰਾਤ ਦੇ ਵੇਲੇ 'ਚ ਦੇਖੋ ਕਿਸ ਕਦਰ ਜਿਹੜਾ ਅੱਗੇ ਤਾਂ ਸੁਣਿਆ ਸੀ ਕਿ ਕਿਸਾਨ ਆਪਣੀਆਂ ਫਸਲਾਂ ਦੀ ਰਾਖੀ ਲਈ ਅੱਗੇ ਹੁਣ ਜਿਵੇਂ ਆਪਣਾ ਸਰਦੀ ਦਾ ਮੌਸਮ ਆ ਰਿਹਾ, ਧੁੰਦਾਂ ਦਾ ਮੌਸਮ ਆ ਰਿਹਾ, ਕਿ ਕਣਕਾਂ ਦੀ ਰਾਖੀ ਜਾਂਦੇ ਆ, ਕਿਤੇ ਜਿਹੜੇ ਜੰਗਲੀ ਸੂਰ ਜੰਗਲੀ ਜਾਨਵਰ ਨਾ ਉਹਨਾਂ ਦੀਆਂ ਫਸਲਾਂ ਬਰਬਾਦ ਕਰ ਦੇਣ। ਤੇ ਜੇ ਹੁਣ ਜ਼ਮੀਨਾਂ ਹੀ ਜਿਹੜੀ ਹੈਗੀ ਹੈ ਸਰਕਾਰ ਖਾਣ ਲੱਗ ਜੇਗੀ ਤਾਂ ਰਾਖੀ ਕੌਣ ਕਰੇਗਾ? ਜੇ ਕਹਿੰਦੇ ਵਾੜ ਹੀ ਖੇਤ ਨੂੰ ਖਾਣ ਲੱਗ ਗਈ, ਵਾੜ ਹੀ ਖੇਤ ਨੂੰ ਖਾਣ ਲੱਗ ਗਈ ਤਾਂ ਰਾਖੀ ਕਿਸ ਨੇ ਕਰਨੀ ਹੈ?
ਜੀ ਬਿਲਕੁਲ।
ਜਾਨਵਰਾਂ ਤੋਂ, ਜੰਗਲੀ ਜਾਨਵਰਾਂ ਤੋਂ ਤਾਂ ਰਾਖੀ ਕੀਤੀ ਜਾ ਸਕਦੀ ਹੈ ਫਸਲਾਂ ਦੀ। ਹੁਣ ਜ਼ਮੀਨ ਜੇ ਹੜੱਪੀ ਜਾ ਰਹੀ ਹੈ, ਸਰਕਾਰ ਲੈ ਰਹੀ ਹੈ, ਪੁਲਿਸ ਜਿਹੜੀ ਡੰਡੇ ਵਰ੍ਹਾ ਰਹੀ ਹੈ ਰਾਤਾਂ ਨੂੰ ਉੱਥੇ ਜਾ ਕੇ, ਤੇ ਤਾਂ ਪਹਿਲਾ ਮੌਕਾ ਦੇਖਿਆ ਕਿ ਰਾਤ ਵੇਲੇ ਇਸ ਤਰ੍ਹਾਂ ਜਾ ਕੇ ਕਿਸਾਨਾਂ ਦੇ ਉੱਤੇ ਟਕਰਾਅ ਦੀ ਸਥਿਤੀ ਬਣ ਰਹੀ ਹੈ। ਉਹਨਾਂ ਨੇ ਡਾਇਲਾਗ ਕਰਕੇ ਇਹ ਗੱਲਬਾਤ ਦਿਨੇ ਵੀ ਹੋ ਸਕਦੀ ਸੀ, ਉਸ ਤੋਂ ਪਹਿਲਾਂ ਵੀ ਹੋ ਸਕਦੀ ਸੀ। ਇਹ ਤਾਂ ਹੈ ਨਹੀਂ ਕਿ ਅਚਾਨਕ ਕੋਈ ਰਾਤ ਨੂੰ ਇਸ ਤਰ੍ਹਾਂ ਦਾ ਵਰਤਾਰਾ ਵਾਪਰ ਗਿਆ। ਗੈਸ ਪਾਈਪਲਾਈਨ ਦਾ ਮਾਮਲਾ ਵੀ ਕੋਈ ਨਵਾਂ ਮਾਮਲਾ ਨਹੀਂ ਹੈ। ਆਖਰ ਉੱਥੇ ਜਿਹੜਾ ਹੈਗਾ ਪਹਿਲਾਂ ਸਰਵੇ ਹੁੰਦਾ, ਸਰਵੇ ਤੋਂ ਬਾਅਦ ਜਿਹੜਾ ਹੈਗਾ ਮੁੱਲ ਦੀ ਗੱਲ ਹੁੰਦੀ ਹੈ ਕਿ ਇੰਨੀ ਦਰ ਤੇ ਲਿਆ ਜਾਏਗਾ, ਇੰਨੀ ਦਰ ਤੇ ਨਹੀਂ ਲਿਆ ਜਾਏਗਾ। ਜੋ ਟਕਰਾਅ ਬਣਦਾ, ਨਹੀਂ ਕਿਸਾਨ ਸਹਿਮਤ ਹੁੰਦੇ ਤਾਂ ਪ੍ਰਸ਼ਾਸਨ ਹੈ ਡਾਇਲਾਗ ਕਰਕੇ ਕੋਈ ਗੱਲ ਦਾ ਨਿਪਟਾਰਾ ਹੋ ਸਕਦਾ, ਜੇ ਨਹੀਂ ਨਿਪਟਾਰਾ ਹੁੰਦਾ ਤਾਂ ਉਸ ਗੱਲ ਨੂੰ ਲਟਕਾਇਆ ਜਾ ਸਕਦਾ, ਫਿਰ ਡਾਇਲਾਗ ਕੀਤਾ ਜਾ ਸਕਦਾ ਹੈ। ਪਰ ਰਾਤ ਨੂੰ ਜਾ ਕੇ ਪੁਲਿਸ ਨੇ ਡਾਂਗਾਂ ਨੂੰ ਸੋਟੇ ਕਰਨੇ ਕਿਸਾਨਾਂ ਨਾਲ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਹੈ।
ਸੋ ਜੇ ਏਦਾਂ ਜ਼ਬਰਦਸਤੀ ਤੁਸੀਂ ਕਿਸਾਨਾਂ ਦੀਆਂ ਜ਼ਮੀਨਾਂ ਹੜੱਪ ਕਰੋਗੇ ਤਾਂ ਫਿਰ ਟਕਰਾਅ ਵਾਲੀ ਤੇ ਤਣਾਅ ਵਾਲੀ ਸਥਿਤੀ ਦੇਖੋ ਕਿਸ ਤਰ੍ਹਾਂ ਦੀ ਹਾਲਤ ਇਸ ਮੁਲਕ ਦੇ ਅੰਦਰ ਕਿਸਾਨਾਂ ਦੀ ਬਣੀ ਵੀ ਹੈ।
ਜੀ
ਇਥੋਂ ਕਈ ਸੌ ਕਿਲੋਮੀਟਰ ਦੂਰ ਜਦੋਂ ਆਪਾਂ ਗੱਲ ਕਰਦੇ ਹਾਂ ਮਾਨਸਾ ਤੋਂ, ਨੋਇਡਾ 'ਚ ਜਾ ਕੇ ਕਿਸਾਨ ਡਟੇ ਹੋਏ ਹੈ ਕਿ ਸਾਨੂੰ ਜ਼ਮੀਨਾਂ ਦੀਆਂ ਵਾਜਿਬ ਕੀਮਤਾਂ ਨਹੀਂ ਦਿੱਤੀਆਂ ਜਾ ਰਹੀਆਂ। ਉੱਥੇ ਵੀ ਮਾਮਲਾ ਇਹੀ ਹੈ ਕਿ ਸਰਕਾਰ ਜਿਹੜੀ ਆਪਣੇ ਰੇਟਾਂ ਤੇ ਵੱਖ-ਵੱਖ ਪ੍ਰੋਜੈਕਟਾਂ ਲਈ ਜ਼ਮੀਨ ਲੈਣਾ ਚਾਹੁੰਦੀ ਹੈ, ਕਿਸਾਨ ਦੇਣ ਲਈ ਤਿਆਰ ਨਹੀਂ।
ਹੂੰ
ਹੁਣ ਮਾਨਸਾ ਕਿੱਥੇ ਹੈ, ਲੇਲੇਵਾਲਾ ਦਾ ਪਿੰਡ ਨਾਲ ਨੋਇਡਾ ਤੇ ਲੇਲੇਵਾਲਾ ਦਾ ਕੋਈ ਲੈਣਾ ਦੇਣਾ ਨਹੀਂ, ਆਪਸ ਵਿੱਚ ਸੰਬੰਧ ਨਹੀਂ ਹੈਗਾ। ਇੱਥੇ ਵੀ ਟਕਰਾਅ ਹੋਈ ਹੈ। ਇੱਥੇ ਰਾਤ ਨੂੰ ਆ ਕੇ ਵੀ ਪੁਲਿਸ ਨੇ ਆ ਕੇ ਜਿਹੜਾ ਹੈਗਾ ਤਾਂ ਕਿਸਾਨਾਂ ਨਾਲ ਟਕਰਾਅ ਦੀ ਸਥਿਤੀ ਬਣੀ।
ਜੀ
ਦੂਜੇ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਇਹੀ ਗੱਲ ਕਰ ਰਹੇ ਆ, ਉਹ ਇਹੀ ਕਹਿ ਰਹੇ ਨੇ ਕਿ ਸਾਨੂੰ ਫਸਲਾਂ ਦੇ ਵਾਜਬ ਭਾਅ ਦਿੱਤੇ ਜਾਣ, ਸਾਡੇ ਜਿਹੜੇ ਕਰਜ਼ੇ 'ਚ ਬੰਨੇ ਹੋਏ ਆ ਕਰਜ਼ੇ ਮਾਫ ਕੀਤੇ ਜਾਣ, ਸਾਡੇ ਕੇਸ ਵਾਪਸ ਲਏ ਜਾਣ, ਲਖੀਮਪੁਰ ਖੀਰੀ ਦੇ ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ ਹੈ ਉਹ ਜ਼ਿਆਦਤੀ ਦਾ ਸਾਨੂੰ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ। ਇਹਨਾਂ ਮੰਗਾਂ ਨੂੰ ਲੈ ਕੇ ਲੜਾਈ ਚੱਲ ਰਹੀ ਹੈ। ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਕਿਸਾਨਾਂ ਨਾਲ ਜ਼ਿਆਦਤੀ ਤਾਂ ਹੋ ਸਕਦੀ ਹੈ, ਪਰ ਕਿਸਾਨ ਝੁਕਣ ਵਾਲੇ ਨਹੀਂ, ਆਪਣੀ ਲੜਾਈ ਜਾਰੀ ਰੱਖਣਗੇ। ਤੇ ਦੇਸ਼ ਦੇ ਵਿੱਚ ਕਿਸਾਨਾਂ ਦੇ ਹਿੱਤ ਵਿੱਚ ਵੀ ਇਹੀ ਹੈ ਕਿ ਮਾਮਲਾ ਗੱਲਬਾਤ ਰਾਹੀਂ ਨਿਬੇੜਿਆ ਜਾਏ, ਟਕਰਾਅ ਦੀ ਸਥਿਤੀ ਕਿਸੇ ਤਰ੍ਹਾਂ ਹੀ ਵਾਜਬ ਨਹੀਂ।
ਜੀ
ਆਖਰ ਇਸ ਦੇਸ਼ ਨੂੰ ਅਸੀਂ ਕਿਉਂ ਸਿੱਧੇ ਤੌਰ ਤੇ ਕਿਸਾਨਾਂ ਦੇ ਵਰਸੇ ਜਿਹੜਾ ਹੈਗਾ ਸਰਕਾਰ ਨਾਲ ਟਕਰਾਅ, ਚਾਹੇ ਨੋਇਡਾ ਹੈ, ਚਾਹੇ ਦਿੱਲੀ ਹੈ, ਚਾਹੇ ਸ਼ੰਭੂ ਹੈ ਤੇ ਚਾਹੇ ਲੇਲੇਵਾਲਾ ਹੈ, ਇਹ ਜਿਹੜਾ ਇਸ ਤਰ੍ਹਾਂ ਦਾ ਟਕਰਾਅ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਦੇਸ਼ ਦੀ ਬਿਹਤਰੀ ਲਈ, ਦੇਸ਼ ਦੇ ਵਿਕਾਸ ਲਈ ਸਰਕਾਰਾਂ ਦਾਅਵੇ ਕਰਦੀਆਂ, ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਡਾਂਗਾਂ ਲੈ ਕੇ ਆਉਣਗੀਆਂ, ਜਿਹਨੂੰ ਕਿਸੇ ਵੇਲੇ ਕਿਹਾ ਜਾਂਦਾ ਸੀ ਕਿ ਦੇਸ਼ ਦਾ ਅੰਨਦਾਤਾ ਹੈ, ਅਗਰ ਅੰਨਦਾਤਾ ਦੀ ਡਾਂਗਾਂ ਨਾਲ ਮੋਹਰ ਸੇਕੇ ਜਾਣਗੇ ਤਾਂ ਫਿਰ ਕਿਹੋ ਜਿਹਾ ਨਿਆਂ ਤੇ ਇਨਸਾਫ ਹੋਏਗਾ ਇਸ ਮੁਲਕ ਦੇ ਅੰਦਰ?
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਹੁਣਾਂ ਦੀ। ਸਮੂਹ ਅਕਾਲੀ ਦਲ ਤੇ ਬਾਦਲ ਪਰਿਵਾਰ ਹੈ ਜਿਹੜੇ ਉਹਨਾਂ ਨੂੰ ਤਨਖਾਹ ਲੱਗੀ ਹੋਈ ਹੈ, ਸੇਵਾ ਹੈ ਜਿਹੜੀ ਉਹ ਨਿਭਾ ਰਹੇ ਨੇ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ ਤੇ ਪਰਿਵਾਰ ਸੁਖਬੀਰ ਬਾਦਲ ਦਾ ਨਾਲ ਸੀ, ਬੱਚੇ ਨਾਲ ਸਨ, ਉਹਨਾਂ ਨੇ ਵੀ ਸੇਵਾਵਾਂ ਉੱਥੇ ਨੇ ਜਿਹੜੀਆਂ ਨਿਭਾਈਆਂ। ਸੋ ਅਕਾਲੀ ਦਲ ਹਮਲੇ ਤੋਂ ਬਾਅਦ ਵੀ ਪੂਰੀ ਤਰ੍ਹਾਂ ਨਾਲ ਜੋ ਸੇਵਾਵਾਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਨਿਭਾ ਰਿਹਾ ਹੈ ਤੇ ਲਗਾਤਾਰ ਹੈ ਜਿਹੜੀ ਆਪਣੀਆਂ ਭੁੱਲਾਂ ਦੀ ਪਸ਼ਚਾਤਾਪ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜੀ
ਦੇਖੋ, ਜਦੋਂ ਆਪਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਨੇ ਦੋ ਦਸੰਬਰ ਨੂੰ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਦੀ ਬੇਅਦਬੀ ਦਾ ਮਾਮਲਾ, ਡੇਰਾ ਸੌਦਾ ਨੂੰ ਮਾਫੀ ਦਾ ਮਾਮਲਾ, ਇੱਦਾਂ ਹੀ ਜਿਹੜਾ ਹੈਗਾ ਕੁਝ ਅਜਿਹੇ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਉਹਨਾਂ ਨੂੰ ਤਰੱਕੀਆਂ ਦੇਣ ਦਾ ਮਾਮਲਾ, ਤੇ ਸਿੱਖ ਸੰਸਥਾਵਾਂ ਕਿਸ ਕਦਰ ਨਿਘਾਰ ਚਲੀਆਂ ਗਈਆਂ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜੀ ਇਹ ਅਕਾਲੀ ਆਗੂ ਨੂੰ ਅੱਜ ਸੁਖਬੀਰ ਬਾਦਲ ਜਿਹੜਾ ਅਨੰਦਪੁਰ ਸਾਹਿਬ ਗਏ ਆ, ਉੱਥੇ ਜਾ ਕੇ ਉਹਨਾਂ ਨੇ ਜੋ ਤਨਖਾਹ ਲੱਗੀ ਸੀ ਉਹਦੇ ਮੁਤਾਬਕ ਉਹਨਾਂ ਨੇ ਕੀਰਤਨ ਸਰਵ ਕੀਤਾ, ਉਹਨਾਂ ਨੇ ਜਿਹੜਾ ਜੂਠੇ ਭਾਂਡੇ ਜਿਹੜੇ ਉਹਨਾਂ ਦੀ ਸੇਵਾ ਕੀਤੀ ਹੈ।
ਜੀ
ਇਸੇ ਬਾਹਰ ਬੈਠ ਕੇ ਇੱਕ ਪਹਿਰੇਦਾਰ ਦੇ ਤੌਰ ਤੇ, ਸੇਵਾਦਾਰ ਦੇ ਤੌਰ ਤੇ ਜ਼ਿੰਮੇਵਾਰੀ ਵੀ ਹੈ। ਇਹ ਸਾਰੇ ਮਾਮਲੇ ਦੇ ਚੱਲਦਿਆਂ ਇੱਕ ਦਿਨ ਪਹਿਲਾਂ ਅੰਮ੍ਰਿਤਸਰ ਵਿੱਚ ਸੁਖਬੀਰ ਬਾਦਲ ਦੇ ਉੱਤੇ ਇੱਕ ਵਿਅਕਤੀ ਵੱਲੋਂ ਜਦੋਂ ਹਮਲਾ ਕੀਤਾ ਗਿਆ, ਜਦੋਂ ਕਿ ਸੇਵਾਦਾਰ ਦੇ ਤੌਰ ਤੇ ਬੈਠੇ ਸੀ, ਉਸ ਨੂੰ ਲੈ ਕੇ ਜਿਹੜਾ ਵੱਖਰੇ ਵੱਖਰੇ ਤੌਰ ਤੇ ਸਵਾਲ ਜਿਹੜੇ ਸਾਹਮਣੇ ਆ ਰਹੇ ਆ। ਪੋਲੀਟੀਕਲ ਤੌਰ ਤੇ ਪੋਲੀਟੀਕਲ ਖੇਤਰਾਂ ਦੇ ਵਿੱਚ ਕੁਝ ਲੋਕਾਂ ਵੱਲੋਂ, ਕੁਝ ਆਗੂਆਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਵਿਅਕਤੀ ਨੇ ਹਮਲਾ ਕੀਤਾ ਜੀ ਉਹਦਾ ਸੰਬੰਧ ਕਾਂਗਰਸ ਨਾਲ ਸੀ, ਖਾਤ ਦੇ ਨਾਲ ਗੱਲ ਜੋੜੀ ਜਾ ਰਹੀ ਹੈ।
ਜੀ ਹੂੰ
ਸੁਖਜਿੰਦਰ ਰੰਧਾਵਾ ਦੇ ਸਾਂਝ ਨਾਲ ਗੱਲਾਂ ਕੀਤੀਆਂ ਜਾ ਰਹੀਆਂ, ਉਹਦਾ ਭਰਾ ਸੁਖਜਿੰਦਰ ਰੰਧਾਵਾ ਦਾ ਸਮਰਥਕ ਹੈ। ਤੇ ਉਧਰੋਂ ਰੰਧਾਵਾ ਸਾਹਿਬ ਕਹਿ ਰਹੇ ਕਿ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਮੈਂ ਤਾਂ ਇਸ ਗੱਲ ਦੇ ਹੱਕ 'ਚ ਹਾਂ ਕਿ ਜਾਂਚ ਹੋਵੇ, ਪਤਾ ਲੱਗੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਵੇ ਔਰ ਪਤਾ ਲੱਗੇ ਕਿ ਕੌਣ ਹੈ ਜ਼ਿੰਮੇਵਾਰ। ਦੂਜੇ ਪਾਸੇ ਪੁਲਿਸ ਅਧਿਕਾਰੀ ਉਹ ਵੀ ਜਿਸ ਤਰੀਕੇ ਨਾਲ ਜਾਂਚ ਕਰ ਰਿਹਾ, ਉਹਨਾਂ ਨੇ ਇੱਕ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦੇ ਇਹ ਵੀ ਕਹਿਤਾ ਕਿ ਜੀ ਜਿਹੜੇ ਦੋ ਤਿੰਨ ਵੱਡੇ ਇਸ਼ੂ ਉਹਨਾਂ 'ਚ ਇੱਕ ਵੱਡਾ ਇਸ਼ੂ ਇਹ ਵੀ ਹੈ ਕਿ ਸੁਖਬੀਰ ਬਾਦਲ ਨੇ ਹਮਦਰਦੀ ਲੈਣ ਲਈ ਤੇ ਨਹੀਂ ਇਹੋ ਜਿਹਾ ਕੁਝ ਕਰਵਾਤਾ, ਉਸ ਨੂੰ ਲੈ ਕੇ ਵੀ ਚੰਗਾ ਬਖੇੜਾ ਖੜਾ ਹੋਇਆ ਵਾ।
ਹੂੰ
ਇਹ ਕਿਹਾ ਜਾ ਰਿਹਾ ਕਿ ਪੁਲਿਸ ਅਧਿਕਾਰੀ ਹੁੰਦਾ ਇਹੋ ਜਿਹੀ ਗੱਲਬਾਤ ਕਰਨ ਵਾਲਾ ਜਾਂ ਕਹਿਣ ਵਾਲਾ।
ਬਿਲਕੁਲ
ਇਹ ਸਾਰੇ ਕਸ ਦੇ ਚੱਲਦਿਆਂ ਇੱਕ ਪਾਸੇ ਸਥਿਤੀ ਜਿਹੜੀ ਹੈ, ਜੋ ਤਨਖਾਹ ਲੱਗੀ ਹੈ, ਜੋ ਜ਼ਿੰਮੇਵਾਰੀ ਲੱਗੀ ਹੈ ਸਿੰਘ ਸਾਹਿਬਾਨ ਵੱਲੋਂ, ਉਹ ਅਕਾਲੀ ਆਗੂਆਂ ਵੱਲੋਂ ਜਿਹਨਾਂ ਸੁਖਬੀਰ ਸਿੰਘ ਬਾਦਲ ਦੂਜੇ ਅਕਾਲੀ ਆਗੂ ਵੀ ਸ਼ਾਮਲ ਹੈ, ਉਹ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਵਿੱਚ ਨਿਭਾ ਰਹੇ ਆ। ਦੂਜੇ ਪਾਸੇ ਜਿਹੜਾ ਹੈਗਾ ਅਕਾਲੀ ਦਲ ਦੀ ਮਾਫੀ ਨੂੰ ਲੈ ਕੇ, ਆਗੂਆਂ ਦੇ ਰਵੱਈਏ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਕਿ ਕੀ ਅਕਾਲੀ ਦਲ ਦੇ ਆਗੂ ਜਿਹੜੇ ਹੈਗੇ ਆ, ਠੀਕ ਹੈ ਤਨਖਾਹ ਲੱਗ ਗਈ ਹੈ, ਆਪਣੀਆਂ ਸੇਵਾਵਾਂ ਵੀ ਨਿਭਾ ਰਿਹਾ ਹੈ, ਇਸ ਤੋਂ ਬਾਅਦ ਇਸ ਦੌਰ ਚੋਂ ਨਿਕਲ ਕੇ ਅਕਾਲੀ ਦਲ ਇੱਕ ਮਜ਼ਬੂਤ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਸਕੇਗਾ ਕਿ ਨਹੀਂ ਆ ਸਕੇਗਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ।
ਜੀ ਹੂੰ
ਕਿਉਂਕਿ ਜਿਹੜੀਆਂ ਗੱਲਾਂ ਕੁਝ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਗੱਲਾਂ ਸੁਖਬੀਰ ਬਾਦਲ ਨੇ ਸਿੰਘ ਸਾਹਿਬ ਅੱਗੇ ਮੰਗਣੀਆਂ ਸਾਫ਼ ਤੌਰ ਤੇ, ਜਿਨ੍ਹਾਂ 'ਚ ਉਹਨੇ ਡੇਰਾ ਮੁਖੀ ਦੀ ਗੱਲ ਕੀਤੀ ਹੈ, ਇਸ਼ਤਿਹਾਰ ਕੀਤੀ ਹੈ, ਇਹਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਮਾਮਲੇ 'ਚ ਸਰਕਾਰ ਦੇ ਹੁੰਦਿਆਂ ਕੋਈ ਖਾਸ ਜਿਹੜਾ ਹੈ ਉਪਰਾਲਾ ਨਹੀਂ ਕਰ ਸਕੇ ਦੋਸ਼ੀਆਂ ਨੂੰ ਸਾਹਮਣੇ ਲਿਆਉਣ ਲਈ। ਇਹਨਾਂ ਸਾਰੇ ਮੁੱਦਿਆਂ ਨੂੰ ਜ਼ਾਹਰਾ ਤੌਰ ਤੇ ਜੋ ਸੁਖਬੀਰ ਬਾਦਲ ਨੇ ਹਾਂ ਦੇ ਵਿੱਚ ਗੱਲ ਪ੍ਰਵਾਨ ਕੀਤੀ ਹੈ, ਕਹਿੰਦੇ ਸਾਰੇ ਕੁਝ ਦੇ ਚੱਲਦਿਆਂ ਕੀ ਜਿਹੜਾ ਹੈਗਾ ਸੇਵਾ ਭੁਗਤਣ ਤੋਂ ਬਾਅਦ, ਸੇਵਾ ਨਿਭਾਉਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠਾਂ ਅਕਾਲੀ ਦਲ ਮਜ਼ਬੂਤ ਹੋ ਸਕੇਗਾ ਜਾਂ ਅਕਾਲੀ ਦਲ ਦੀ ਮਜ਼ਬੂਤੀ ਤਾਂ ਹੋਏਗੀ, ਜਿੱਦਾਂ ਸਿੰਘ ਸਾਹਿਬਾਨ ਨੇ ਇੱਕ ਕਮੇਟੀ ਬਣਾਈ ਹੈ, ਉਹ ਕਮੇਟੀ ਦੇ ਰਾਹੀਂ ਭਰਤੀ ਹੋਈ ਕੋਈ ਨਵੀਂ ਲੀਡਰਸ਼ਿਪ ਬਦਲਵੇਂ ਰੂਪ 'ਚ ਉੱਭਰ ਕੇ ਸਾਹਮਣੇ ਆਏਗੀ। ਸੋ ਕਿਹਾ ਜਾ ਸਕਦਾ ਕਿ ਅਕਾਲੀ ਦਲ ਦੀ ਪੋਜ਼ਿਟਿਵ ਤਰੀਕੇ ਨਾਲ ਪੰਜਾਬ 'ਚ ਕਈ ਮਾਮਲੇ 'ਚ ਬੜੀ ਅਹਿਮ ਭੂਮਿਕਾ ਰਹੀ ਹੈ, ਪਰ ਕਈ ਨੈਗੇਟਿਵ ਜਿਹੜੇ ਪਹਿਲੂ ਹੈ ਉਹ ਚੱਲਦਿਆਂ ਚੱਲਦਿਆਂ ਜਿਹੜਾ ਹਾਸ਼ੀਏ ਤੇ ਚਲਾ ਗਿਆ। ਤੇ ਅੱਜ ਜਿਸ ਸਥਿਤੀ ਦੇ ਵਿੱਚ ਅਕਾਲੀ ਲੀਡਰਸ਼ਿਪ ਆ ਕੇ ਖੜੀ ਹੋ ਗਈ ਹੈ, ਇਹ ਰਸਤਾ ਹੁਣ ਵੀ ਬੜਾ ਦਵੰਦ ਵਾਲਾ ਤੇ ਸਵਾਲੀਆ ਨਿਸ਼ਾਨ ਵਾਲਾ ਕਿ ਕੀ ਅਕਾਲੀ ਦਲ ਇਹ ਸਾਰੇ ਦੌਰ ਚੋਂ ਨਿਕਲ ਕੇ ਮੁੜ ਕੇ ਜਿਹੜਾ ਲੋਕਾਂ ਦੇ ਹਾਣ ਦਾ, ਲੋਕਾਂ ਦੇ ਭਰੋਸਾ ਹਾਸਲ ਕਰ ਸਕੇਗਾ ਕਿ ਨਹੀਂ ਕਰ ਸਕੇਗਾ, ਵੱਡਾ ਸਵਾਲ ਹੈ। ਪਰ ਸਿੰਘ ਸਾਹਿਬਾਂ ਨੇ ਇੱਕ ਉਪਰਾਲਾ ਜ਼ਰੂਰ ਕੀਤਾ ਹੈ ਅਕਾਲੀ ਦਲ ਨੂੰ ਜਿਹੜਾ ਸਾਫ਼ ਸੁਥਰਾ ਕਰਨ ਲਈ, ਔਰ ਉਹਨਾਂ ਨੇ ਕਿਹਾ ਵੀ ਹੈ, ਜ਼ਾਹਰਾ ਤੌਰ ਤੇ ਕਹੀ ਹੈ ਗੱਲ ਕਿ ਵੀ ਜਿਹੜੀ ਅਕਾਲੀ ਲੀਡਰਸ਼ਿਪ ਹੈ ਉਹ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ।
ਜੀ
ਕੀ ਹੁਣ ਨੈਤਿਕ ਅਧਿਕਾਰ ਗਵਾਉਣ ਦੀ ਜਦੋਂ ਗੱਲ ਕੀਤੀ ਗਈ, ਨਵੀਂ ਲੀਡਰਸ਼ਿਪ ਜਿਹੜੀ ਹੈਗੀ ਹੈ ਆਏਗੀ ਜਾਂ ਜਿਹੜੀ ਪਿਛਲੀ ਲੀਡਰਸ਼ਿਪ ਹੈ ਉਹੀ ਆਪਣਾ ਮੁੜ ਕੇ ਸਾਹਮਣੇ ਆਏਗੀ?
ਹੂੰ
ਸੋ ਵੱਡਾ ਸਵਾਲ ਹੈ। ਇਹ ਦੌਰ ਤਾਂ ਨਿਕਲ ਜਾਏਗਾ, ਇਹ ਦੌਰ ਤੋਂ ਬਾਅਦ ਅਕਾਲੀ ਦਲ ਨੂੰ ਸਮੇਂ ਦਾ ਹਾਣੀ ਬਣਨ ਚ ਅਜੇ ਫਿਰ ਵੱਡੇ ਸਵਾਲੀਆ ਨਿਸ਼ਾਨ ਹੈ ਕਿ ਕੀ ਵਿਖੜੇ ਰਾਹਾਂ ਤੋਂ ਮੁੜ ਕੇ ਅਕਾਲੀ ਦਲ ਆਪਣੇ ਪੈਂਡੇ ਤੇ ਆ ਸਕੇਗਾ ਕਿ ਨਹੀਂ ਆ ਸਕੇਗਾ।
ਜੀ
ਜੀ ਪ੍ਰਭ।
ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਮੀਤ ਹੇਅਰ ਹੁਣਾਂ ਦੀ। ਅੱਜ ਸੰਸਦ ਦੇ ਵਿੱਚ ਬੋਲੇ, ਉਹ ਮੁੱਦਾ ਚੁੱਕਿਆ ਗਿਆ ਚੰਡੀਗੜ੍ਹ ਰਾਜਪੁਰਾ ਰੇਲਵੇ ਲਿੰਕ ਦਾ, ਕਿਉਂਕਿ ਪੂਰੇ ਮਾਲਵੇ ਖੇਤਰ ਨੂੰ ਚੰਡੀਗੜ੍ਹ ਦੇ ਨਾਲ ਜੋੜਨ ਦਾ ਕੋਈ ਰੇਲਵੇ ਲਿੰਕ ਨਹੀਂ ਹੈ, ਜਿਸ ਦਾ ਮੁੱਦਾ ਲੰਬੇ ਸਮੇਂ ਤੋਂ ਚੱਲ ਰਿਹਾ। ਸੋ ਅੱਜ ਇੱਕ ਵਾਰ ਫਿਰ ਤੋਂ ਮੰਗ ਉੱਠੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਮੀਤ ਹੇਅਰ ਨੇ ਪਾਰਲੀਮੈਂਟ ਜਿਹੜਾ ਮਾਮਲਾ ਉਠਾਇਆ, ਬੜੀ ਵਾਜਬ ਗੱਲ ਕੀਤੀ ਹੈ। ਉਹ ਕਹਿੰਦੇ ਦੇਖੋ ਮਾਲਵਾ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਸਮੁੱਚੇ ਮਾਲਵੇ 'ਚ ਆਪਾਂ ਦੇਖੀਏ ਤਾਂ ਮਾਲਵਾ ਇੱਕ ਵੱਡਾ ਖੇਤਰ ਹੈ। ਮਾਲਵਾ ਜਿਹੜਾ ਪੂਰੀ ਤਰ੍ਹਾਂ ਚੰਡੀਗੜ੍ਹ ਨਾਲ ਰੇਲਵੇ ਲਾਈਨ ਦੇ ਤੌਰ ਤੇ ਪੂਰੀ ਤਰ੍ਹਾਂ ਕੱਟ ਆਫ ਹੈ, ਕੋਈ ਰੇਲਵੇ ਲਿੰਕ ਜਿਹੜਾ ਮਾਲਵੇ ਨੂੰ ਚੰਡੀਗੜ੍ਹ ਨਾਲ ਨਹੀਂ ਜੋੜਦਾ। ਹੁਣ ਸਭ ਤੋਂ ਨੇੜੇ ਰਾਜਪੁਰਾ ਪੈਂਦਾ, ਉਹ ਕਹਿੰਦੇ ਰਾਜਪੁਰਾ ਤੱਕ ਜਿਹੜਾ ਚੰਡੀਗੜ੍ਹ ਦਾ ਲਿੰਕ ਜਿਹੜਾ ਰੇਲਵੇ ਦਾ ਬਣਾਇਆ ਜਾਏ ਤਾਂ ਫਿਰ ਪੂਰਾ ਮਾਲਵਾ ਅੱਗੇ ਜਿਹੜਾ ਹੈਗਾ ਚੰਡੀਗੜ੍ਹ ਨਾਲ ਜੁੜ ਜਾਂਦਾ ਹੈ। ਬਿਲਕੁਲ ਵਾਜਿਬ ਸਵਾਲ ਉਹਨਾਂ ਨੇ ਉਠਾਇਆ। ਮਾਲਵਾ ਕਹਿੰਦੇ ਜਿਹੜਾ ਰਾਜਧਾਨੀ ਦੇ ਲਈ, ਦੇਸ਼ 'ਚ ਲੀਡਰਸ਼ਿਪ ਦੇ ਲਈ ਅਹਿਮ ਭੂਮਿਕਾ ਨਿਭਾਉਂਦਾ ਹੈ, ਤੇ ਜਦੋਂ ਕਹਿੰਦੇ ਉਹਨਾਂ ਨੇ ਆਪਣੀ ਰਾਜਧਾਨੀ 'ਚ ਆਉਣਾ ਹੁੰਦਾ ਹੈ ਤਾਂ ਉਹਨਾਂ ਕੋਲੇ ਬੱਸਾਂ ਰਾਹੀਂ ਜਾਂ ਕਾਰਾਂ ਰਾਹੀਂ ਆਉਣ ਤੋਂ ਇਲਾਵਾ ਹੋਰ ਕੋਈ ਸਾਧਨ ਹੀ ਨਹੀਂ ਹੈ। ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਹਰਿਆਣਾ ਦੀ, ਦੇਖੋ ਹਰਿਆਣਾ ਦਾ ਹਾਲਾਂਕਿ ਅਧਿਕਾਰ ਨਹੀਂ ਸੀ ਕਿਹਾ ਜਾ ਰਿਹਾ ਕਿ ਆਰਜ਼ੀ ਤੌਰ ਤੇ ਹਰਿਆਣਾ ਦਾ ਜਿਹੜਾ ਰਾਜਧਾਨੀ ਦੇ ਤੌਰ ਤੇ ਚੰਡੀਗੜ੍ਹ ਨੂੰ ਇਸਤੇਮਾਲ ਕਰ ਰਿਹਾ, ਪਰ ਹੁਣ ਜਿੱਦਾਂ ਦੀਆਂ ਪ੍ਰਸਥਿਤੀਆਂ ਬਣੀਆਂ, ਪਰ ਜੇ ਆਪਾਂ ਆਵਾਜਾਈ ਦੀ ਗੱਲ ਕਰੀਏ, ਅੰਬਾਲਾ ਤੇ ਚੰਡੀਗੜ੍ਹ ਦਾ ਇੰਨਾ ਪੱਕਾ ਲਿੰਕ ਹੈ ਕਿ ਉਹਨਾਂ ਨੂੰ ਕੋਈ ਦਿੱਕਤ ਹੀ ਨਹੀਂ। ਪੂਰਾ ਹਰਿਆਣਾ ਜਿਹੜਾ ਹੈਗਾ ਚੰਡੀਗੜ੍ਹ ਆਰਾਮ ਨਾਲ ਰੇਲਵੇ ਰਾਹੀਂ ਆ ਸਕਦਾ ਹੈ।
ਜੀ
ਤੇ ਮੀਤ ਹੇਅਰ ਨੇ ਆਵਾਜ਼ ਉਠਾਈ ਹੈ ਪਾਰਲੀਮੈਂਟ ਦੇ ਅੰਦਰ ਕਿ ਮਾਲਵੇ ਦੇ ਲੋਕਾਂ ਨੂੰ ਵੀ ਅਧਿਕਾਰ ਹੋਣਾ ਚਾਹੀਦਾ ਕਿ ਆਪਣੀ ਰਾਜਧਾਨੀ 'ਚ ਰੇਲ ਰਾਹੀਂ ਆ ਸਕਣ। ਇਸ ਕਰਕੇ ਚੰਡੀਗੜ੍ਹ ਤੇ ਰਾਜਪੁਰਾ ਦਾ ਜਿਹੜਾ ਰੇਲ ਲਿੰਕ ਹੈ ਉਹ ਬਣਨਾ ਚਾਹੀਦਾ ਤਾਂ ਕਿ ਆਵਾਜਾਈ ਜਿਹੜੀ ਆਮ ਲੋਕਾਂ ਦੀ ਸਹੂਲਤ ਆ ਹੋਏਗੀ ਹੋਏਗੀ, ਇਹਦੇ ਨਾਲ ਕਿਸੇ ਹੱਦ ਤੱਕ ਪੋਲੀਟੀਕਲ ਤੌਰ ਤੇ ਔਰ ਵਪਾਰਕ ਤੌਰ ਤੇ ਵੀ ਜਿਹੜਾ ਮਾਲਵਾ ਦੇ ਲੋਕਾਂ ਨੂੰ ਵੀ ਉਸ ਗੱਲ ਦਾ ਫਾਇਦਾ ਹੋਏਗਾ, ਕਿਉਂਕਿ ਰਾਜਪੁਰਾ ਪੁਰਾਣੇ ਤੌਰ ਤੇ ਆਪਣੇ ਤੌਰ ਤੇ ਇੱਕ ਕਾਰੋਬਾਰ ਦਾ ਕੇਂਦਰ ਵੀ ਹੈ, ਜਿੱਥੋਂ ਅੰਬਾਲੇ ਨੂੰ ਦੂਜੀਆਂ ਥਾਵਾਂ ਨੂੰ ਰੇਲਵੇ ਟ੍ਰੇਨ ਜਾਂਦੀਆਂ, ਵੱਡਾ ਰੇਲਵੇ ਜੰਕਸ਼ਨ ਹੈ।
ਜੀ ਜੀ
ਸੋ ਮੀਤ ਹੇਅਰ ਨੇ ਇੱਕ ਆਵਾਜ਼ ਉਠਾਈ ਹੈ ਮਾਲਵੇ ਦੇ ਖਿੱਤੇ ਦੀ ਖਾਤਰ ਕਿ ਮਾਲਵੇ ਨੂੰ ਰੇਲਵੇ ਲਿੰਕ ਨਾਲ ਜੋੜਿਆ ਜਾਏ ਚੰਡੀਗੜ੍ਹ ਨਾਲ।
ਹੂੰ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਜਿਸ ਤਰ੍ਹਾਂ ਮੀਤ ਹੇਅਰ ਉਹਨਾਂ ਨੇ ਆਵਾਜ਼ ਚੁੱਕੀ ਹੈ, ਆਵਾਜ਼ ਮੰਤਰੀ ਹਰਜੋਤ ਬੈਂਸ ਹੋਰਾਂ ਵੱਲੋਂ ਚੁੱਕੀ ਗਈ ਹੈ। ਉਹਨਾਂ ਨੇ ਨਿਤਿਨ ਗਡਕਰੀ ਉਹਨਾਂ ਦੇ ਨਾਲ, ਕੇਂਦਰੀ ਮੰਤਰੀ ਨੇ ਜੋ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਦੀ ਸੜਕ ਨੂੰ ਲੈ ਕੇ ਖਾਸ ਵਿਚਾਰ ਚਰਚਾ ਹੋਈ ਹੈ। ਤੋਂ ਇਸ ਤੋਂ ਇਲਾਵਾ ਅੱਜ ਮੁੱਖ ਮੰਤਰੀ ਮਾਨ ਨੇ ਜਿਹੜੇ ਉਹ ਫਾਜ਼ਿਲਕਾ ਪਹੁੰਚੇ ਸਨ, ਜਿੱਥੇ ਉਹਨਾਂ ਨੇ ਕਾਲਜ ਦਾ ਉਦਘਾਟਨ ਕੀਤਾ ਇੱਕ ਦਾ, ਤੇ ਨਾਲ ਨਾਲ ਵਿਰੋਧੀਆਂ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਨਿਸ਼ਾਨੇ ਸਾਧੇ ਨੇ ਪੰਜਾਬ ਦੀ ਸਿੱਖਿਆ ਨੂੰ ਲੈ ਕੇ। ਸੋ ਅਹਿਮ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।